ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਇੱਕ ਵੀਡੀਓ ਬਣਾ ਰਹੇ ਹਾਂ ਆਪਾਂ ਘਰੇਲੂ ਘਰ ਦੇ ਵਿੱਚੋਂ। ਪਿੰਡ ਜਿੱਥੇ ਕਿਸੇ ਭਰਾ ਨੇ ਵਿਜ਼ਿਟ ਕਰਨੀ ਹੈ, ਪਿੰਡ ਵਾੜਾ ਸ਼ੇਰ ਸਿੰਘ ਪਹੁੰਚੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਕਰਮਜੀਤ ਸਿੰਘ ਹੁਣਾਂ ਦੇ ਕੋਲ ਆਏ ਆ। ਸੋ ਵੀਰ ਉਹਨਾਂ ਨੇ ਕਾਫੀ ਮਾਲ ਰੱਖਿਆ ਹੈ ਘਰੇ, ਜਿਹੜਾ ਤਕਰੀਬਨ ਇੱਕ ਮੋਹਰਾ ਬਰੀਡ ਦੇ ਉੱਪਰ ਕੰਮ ਕਰਦੇ ਆ। ਸੋ ਚੰਗੀਆਂ ਚੰਗੀਆਂ ਮੱਝਾਂ ਅਰਜਨ ਕੁੰਗੜ ਦੀਆਂ, ਅਰਜਨ ਜਗਰਾਜ ਦੀਆਂ, ਠੀਕ ਹੈ, ਚੰਗੀਆਂ ਚੰਗੀਆਂ ਝੋਟੀਆਂ ਵੀਰ ਉਹਨਾਂ ਦੇ ਕੋਲੇ ਮੌਜੂਦ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕੋ ਇੱਕ ਜਿਹੜਾ ਵੀਰ ਹੋਣੀ ਮਾਲ, ਇੱਕ ਪਸ਼ੂ ਜਿਹੜਾ ਸੇਲ ਕਰਦੇ ਪਏ ਆ, ਉਹ ਆਪਾਂ ਤੁਹਾਨੂੰ ਵਹਿੜ ਦਿਖਾ ਦਿਆਂਗੇ। ਗੱਬਨ ਢੁੱਕੀ ਵਹਿੜ ਆ, ਪੂਰੀ ਤਿਆਰੀ ਤੇ ਸਮਝ ਲਿਆ ਜੇ, ਜਾਂ ਤਕਰੀਬਨ ਕੋਈ 8 ਤੋਂ 10 ਕੁ ਦਿਨ ਦਾ ਹਜੇ ਸਮਾਂ ਨਰਮ ਸਮਝ ਲਿਆ ਜੀ। ਸੋ ਨਾਲ ਲੱਗਦੇ ਪਿੰਡ ਅਲਗੋਂ ਕਲਾਂ, ਅਲਗੋਂ ਕੋਠੀ, ਭਾਈ ਲੱਧੂ, ਭਗਵਾਨਪੁਰਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤੇ ਭਿੱਖੀਵਿੰਡ ਤੋਂ ਤਕਰੀਬਨ ਕੋਈ 10 ਕੁ ਕਿਲੋਮੀਟਰ ਦੀ ਦੂਰੀ ਆ। ਕੋਈ ਵੀਰ ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਿਹਾ ਤੇ ਭਿੱਖੀਵਿੰਡ ਤੋਂ ਜਿਹੜੀ ਸੜਕ ਖੇਮਕਰਨ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ ਵਾੜਾ ਸ਼ੇਰ ਸਿੰਘ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ ਕਿਸਾਨ ਵੀਰੋ, 21 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 3 ਕੁ ਵਜੇ ਦਾ ਹੈ। ਪੂਰੀ ਗੱਲਬਾਤ ਕਰਦੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਵੀਰ ਕਰਮਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਹੈ?
ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ।
ਅੱਛਾ ਵੀਰ ਜੀ, ਤਕਰੀਬਨ ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਆਫ ਕੈਮਰਾ ਵੀ, ਆਪਣੇ ਕੋਲ ਮਾਲ ਤਕਰੀਬਨ ਮੋਹਰਾ ਬਰੀਡ ਦੇ ਵਿੱਚ ਵੀ ਚੰਗੀਆਂ ਮੱਝਾਂ ਝੋਟੀਆਂ ਮੌਜੂਦ ਆ।
ਹਾਂਜੀ ਸਰ।
ਤੇ ਜ਼ਿਆਦਾ ਤੁਹਾਡਾ ਡੇਅਰੀ ਦਾ ਕੰਮ ਰਿਹਾ, ਡੇਅਰੀ ਫਾਰਮਿੰਗ ਦਾ ਹੀ?
ਨਹੀਂ ਜੀ, ਡੇਅਰੀ ਫਾਰਮਿੰਗ ਦਾ ਨਹੀਂ, ਸਾਨੂੰ ਸ਼ੌਂਕ ਹੈ, ਅਸੀਂ ਵੈਸੇ ਹੀ 10-15 ਡੰਗਰ ਰੱਖਦੇ ਆ ਜੀ, 10 ਕੁ ਡੰਗਰ ਸਾਡੇ ਕੋਲ ਹੁੰਦੇ ਆ ਮੌਜੂਦ।
ਠੀਕ ਹੈ, ਸ਼ੁਰੂਆਤ।
ਆਪ ਦੇ ਘਰ ਦੀਆਂ ਕੱਟੀਆਂ ਤਿਆਰ ਕਰੀਦੀਆਂ।
ਤੇ ਪਿਓ ਦਾਦੇ ਤੋਂ ਕੋਈ ਨਾ ਮਾਲ ਖੁੱਲ੍ਹਾ ਹੀ ਆਪਾਂ ਰੱਖਿਆ ਹਨਾ।
ਹਾਂ ਜੀ, ਪਿੱਛੋਂ ਵਿਰਾਸਤ ਹੀ ਤੁਰਿਆ ਆਉਂਦਾ ਤੇ ਹਾਂ ਗਾਂਹ ਤੁਰਿਆ ਆਉਂਦਾ ਜੀ।
ਹਾਂ, ਠੀਕ ਆ।
ਹਾਂ।
ਅੱਛਾ ਵੀਰ ਕਰਮਜੀਤ, ਇੱਕੋ ਇੱਕ ਜਿਹੜੀ ਅੱਜ ਆਪਾਂ ਵੈੜ ਸੇਲ ਕਰਦੇ ਪਏ ਆ, ਪਲੂਣ ਪਹਿਲਾ ਸੂਆ ਵੀ ਤੁਸੀਂ ਘਰੇ ਦੁੱਧ ਚਵਾਈ ਕੀਤੀ ਇਹਦੀ।
ਹਾਂਜੀ।
ਇਸ ਵਾਰ ਇਹ ਕਰਮ ਵਾਲੀ ਵੈੜ ਜਿਹੜੀ ਦੂਜਾ ਸੂਆ ਸੂਣ ਵਾਲੀ ਆ।
ਹਾਂਜੀ।
ਠੀਕ ਆ ਜੀ।
ਹਾਂਜੀ।
ਤੇ ਸਮਾਂ ਵੀਰ ਇਹਦਾ ਕਿੰਨਾ ਕੁ ਬਾਕੀ ਆ?
ਇਹਦਾ ਜੀ 8 ਕੁ ਦਿਨ ਅਜੇ ਲੈ ਜੂਗੀ, 8 ਤੋਂ 10 ਦਿਨ ਲੈ ਜੂਗੀ।
ਠੀਕ ਆ ਜੀ,
ਬਾਕੀ ਪ੍ਰਮਾਤਮਾ ਦੇ ਵੱਸ ਹੈ ਜੀ, ਕੋਈ ਇੱਕ ਅੱਧਾ ਦਿਨ ਵੱਧ ਘੱਟ ਵੀ ਹੋ ਸਕਦਾ ਜੀ।
ਠੀਕ ਆ।
ਹਾਂਜੀ।
ਬਾਕੀ ਇੱਕ ਵਾਰੀ ਦੋਸਤੋ ਮੈਂ ਤੁਹਾਨੂੰ ਵਿਖਾ ਦਿੰਦਾ ਜਿੰਨੀ ਕੁ ਲੱਥੀ ਆ ਜਾਂ ਜਿੰਨਾ ਕੁ ਲਾਹੇ ਬਣਾਏ ਪਈ ਆ। ਨਾਰਮਲੀ ਸਾਰੇ ਭਰਾਵਾਂ ਨੇ ਤੁਸੀਂ ਜੱਜ ਕਰ ਹੀ ਜਾਣਾ ਵੀ 8-7 ਕੁ ਦਿਨ ਤਾਂ ਆਰਾਮ ਨਾਲ ਕੱਢਦੀ ਆ। ਵੈੜ ਰਾਜੀ ਆ, ਵੱਡੀ ਆ, ਹਾਈਟ ਕੱਦ ਦੀ, ਠੀਕ ਆ ਜੀ, HF breed ਦੇ ਵਿੱਚ। ਸੋ ਰੰਗ ਫੈਸ਼ਨ ਵੱਛੀ ਦਾ ਚੰਗਾ। ਤੇ ਵੀਰ ਕਰਮਜੀਤ, ਪਹਿਲੇ ਸੂਏ ਦੁੱਧ ਕਿੰਨਾ ਕੁ ਚਵਾ ਗਈ ਸੀ ਵੈੜ?
ਇਹ ਜੀ ਜੇ ਗੱਲ ਕਰੀਏ ਤੇ 25 ਤੋਂ 26 ਲੀਟਰ ਰਿਹਾ ਜੀ ਇਹਦਾ ਦੁੱਧ।
ਹਾਂਜੀ,
ਤੇ ਜੇ ਲੰਮਾ ਸਮਾਂ ਜ਼ਿਆਦਾ ਗਿਣੀਏ ਤੇ ਫਿਰ 22 24, 22 24, 23 24 ਇੱਥੇ ਰਿਹਾ ਜੀ ਲੰਮਾ ਸਮਾਂ ਜਿਹੜਾ।
ਠੀਕ ਆ, ਠੀਕ ਆ,
ਜੇ ਹੁਣ ਆਪਾਂ ਅੱਜ ਹੀ ਆਖੀ ਜੀ ਕਿ ਵੀ 26 ਦਿੰਦੀ ਰਹੀ, ਰੋਜ਼ 26 ਨਹੀਂ ਦਿੰਦੀ ਰਹੀ, 22 24 ਦਾ ਜ਼ਿਆਦਾ ਲੰਮਾ ਸਮਾਂ ਰਿਹਾ ਜੀ, 26 27 ਵੀ ਕਰ ਜਾਂਦੀ ਰਹੀ ਆ।
ਹਾਂ ਠੀਕ ਆ, ਠੀਕ ਆ।
ਹਾਂਜੀ ਹਾਂਜੀ
ਅੱਛਾ ਵੀਰ, ਜਿੱਦਾਂ ਮੱਝਾਂ ਨੂੰ ਜਾਂ ਆਪਣੀਆਂ ਝੋਟੀਆਂ ਚੰਗੀਆਂ ਆਪਣੇ ਕੋਲ ਹੈਗੀਆਂ ਨੇ, ਉਹਨਾਂ ਨੂੰ ਵੀ ਤੁਸੀਂ ਚੰਗੇ ਚੰਗੇ ਸੀਮਨ ਭਰਾਉਂਦੇ ਜੇ, ਇਸ ਵੈੜ ਨੂੰ ਵੀ ਚੰਗਾ ਸੀਮਨ ਭਰਾਇਆ ਹੋਊਗਾ ਅੱਗੇ?
ਹਾਂਜੀ, ਵਧੀਆ ਸੀਮਨ ਭਰਾਇਆ ਜੀ HF ਦਾ। ਹਾਂ, ਡੈਨਮਾਰਕ ਦਾ ਸੀ, ਮੈਨੂੰ ਸੀਮਨ ਦਾ ਨੰਬਰ ਭੁੱਲ ਗਿਆ ਜੀ।
ਠੀਕ ਆ, ਠੀਕ ਆ। ਨੰਬਰ ਭੁੱਲ ਗਿਆ।
ਡੈਨਮਾਰਕ ਦਾ ਸੀਮਨ ਹੈ ਜੀ ਇਹਨੂੰ।
ਠੀਕ ਆ।
ਹਾਂਜੀ
ਸੋ ਡੈਨਮਾਰਕ ਦਾ ਜਿਹੜਾ ਦੋਸਤੋ ਨੰਬਰ ਵੀਰ ਉਹਨਾਂ ਨੇ ਚੇਤੇ ਨਹੀਂ ਹੈਗਾ ਫਿਲਹਾਲ, ਡੈਨਮਾਰਕ ਸੀਮਨ ਦਾ ਅੱਗੇ ਸੀਮਨ ਭਰਾਇਆ।
ਹਾਂਜੀ ਹਾਂ
ਇੱਕ ਵਾਰੀ ਮੈਂ ਤੁਹਾਨੂੰ ਮੋਟੇ ਤੌਰ ਤੇ ਇੱਧਰ ਵਿਖਾ ਦਿੰਦਾ, ਇੱਕ ਬਹਿਣੀ ਵਾਲੀ ਸਾਈਡ ਤੋਂ ਥਣ ਲੇਵਾ ਆਹ ਕਰੋ ਚੈੱਕ।
ਹਾਂਜੀ।
ਸੋ ਵੇਨ ਫੋਨ ਕਾਫੀ ਜ਼ਿਆਦੀਆਂ ਨੇ ਤੇ ਥਣ ਬਹੁਤ ਖੂਬਸੂਰਤ ਆ, ਠੀਕ ਹੈ ਜੀ।
ਹਾਂ,
ਮੁੱਠੀ ਮੁੱਠੀ ਥਣ ਲੱਗਾ ਵੱਛੀ ਨੂੰ। ਬਾਕੀ ਸਪੇਸ ਵੰਡ ਗੈਪ ਆਪਸੀ ਥਣਾਂ ਦੇ ਵਿੱਚ ਬਹੁਤ ਵਧੀਆ, ਠੀਕ ਹੈ ਜੀ। ਸੋ ਚੱਡੇ ਲੇਵੇ ਦੀ ਬਣਤਰ ਤੁਸੀਂ ਵੇਖੋਗੇ, ਉਨੀ ਅੱਗੇ ਤੋਂ ਸਟਾਰਟ ਆ ਤੇ ਉਨੀ ਬੈਕ ਸਾਈਡ ਨੂੰ ਕਰਮਾਂ ਵਾਲੀ ਲੇਵੇ ਦੀ ਬਣਤਰ ਬਣਾ ਰਹੀ ਆ। ਲੜਾ ਲੁੜਾ ਕਾਫੀ ਆ, ਹੈ ਸੀਲ ਸਾਊ ਆ ਵੀਰ, ਕੋਈ ਬੰਗਾ ਰੱਸੀ ਪਾਉਣ ਦੀ ਲੋੜ ਤੇ ਨਹੀਂ ਰਹੀ।
ਬਹੁਤ ਵਧੀਆ ਜੀ। ਆ ਵੇਖੋ ਤੁਸੀਂ, ਕੈਮਰਾ ਕਰੋ ਬਸ, ਕੋਈ ਗੱਲ ਹੀ ਨਹੀਂ ਤੇ ਹਿੱਲੂਗੀ ਨਾ।
ਹਾਂ ਲਓ ਜੀ,
ਆ ਵੇਖੋ
ਲਓ ਜੀ, ਠੀਕ ਆ। ਸੋ ਸੀਲ ਸਲਾਗਾ ਕਰਮਾਂ ਵਾਲੀ। ਸੋ ਨਾਰਮਲੀ ਦੋਸਤੋ 22 ਲੀਟਰ ਤੋਂ ਲੈ ਕੇ ਤੇ 24 ਲੀਟਰ ਦੇ ਦਰਮਿਆਨ ਪਲੂਣ ਨੇ ਪਹਿਲੇ ਸੂਏ ਦੁੱਧ ਚਵਾਇਆ। ਸੋ ਬਹਿਣੀ ਇੱਕ ਬਹਿਣੀ ਵਾਲੀ ਸਾਈਡ ਬੈਕ ਸਾਈਡ ਤੋਂ ਪ੍ਰੋਪਰ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਸੋ ਕੋਈ ਵੀ ਫਾਰਮਰ ਭਰਾ ਆਪਣਾ ਆਉਂਦਾ ਤਾਂ ਇੱਥੇ ਆਣ ਕੇ ਆਪਣੀ ਤੁਸੀਂ ਟਿੱਪ ਕੇ ਤਸੱਲੀ ਕਰ ਸਕਦੇ ਜੇ। ਸੋ ਬਣੂ ਥਣੂਗੀ ਕਾਫੀ ਕਰਮਾਂ ਵਾਲੀ, ਠੀਕ ਆ ਜੀ। ਸੋ ਸਪੇਸ ਗੈਪ ਚੰਗੀ ਆਪਸੀ ਥਣਾਂ ਦੇ ਵਿੱਚ, ਬਾਕੀ ਵੇਨਸ ਵੂਨਸ ਕਾਫੀ ਆ ਹਵਾਨੇ ਚੱਡੇ ਦੇ ਉੱਪਰ ਤੇ ਹਾਈਟ ਕੱਦ ਕਰਮਾਂ ਵਾਲੀ ਦਾ ਵੱਡਾ ਹੈ, ਠੀਕ ਆ। ਠੀਕ ਆ, ਐਨ ਤੋਰ ਦੇ ਜੇ ਲੰਮਾ। ਸੋ ਬਾਡੀ ਸਟਰਕਚਰ ਬਹੁਤ ਵਧੀਆ, ਠੀਕ ਆ ਜੀ। ਹਾਈਟ ਕੱਦ ਦੀ ਵੱਡੀ ਆ। ਕੋਈ ਵੀ ਸੱਜਣ ਆਪਣਾ ਵੀਰ ਸੌਦਾ ਕਰਦਾ ਤੇ ਇੱਕ ਆਈਡੀਆ ਤੁਹਾਨੂੰ ਮਿਲ ਜੂਗਾ ਵੱਡੀ ਹਾਈਟ ਕੱਦ ਦੇ ਵਿੱਚ ਬੇਲ ਬੂਲ ਸਪੈਸ਼ਲ। ਸੋ ਥਣ ਲੇਵਾ ਆਪਾਂ ਤੁਹਾਨੂੰ ਪ੍ਰੋਪਰ ਪਹਿਲਾਂ ਤਸੱਲੀ ਨਾਲ ਦਿਖਾ ਦਿੱਤਾ, ਠੀਕ ਆ। ਸੋ ਲੰਬਾਈ ਲੰਬੂਈ ਬਹੁਤ ਵਧੀਆ ਬੈਠਦੀ। ਸੋ 8-7 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ, ਠੀਕ ਆ ਜੀ। ਸੋ ਤਕਰੀਬਨ 22-24 ਲੀਟਰ ਪਹਿਲੇ ਸੂਏ ਦੁੱਧ ਚਵਾਇਆ। ਤੇ ਕੋਈ ਭਰਾ ਆਪਦਾ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ ਜੀ। ਸੈਕਿੰਡ ਟਾਈਮਰ ਆ ਤੇ ਮੂੰਹੋਂ ਦੰਦੀ ਇਹ ਵੀਰ ਕਿੱਦਾਂ?
ਬੰਦ। ਇਹ ਸਾਰਾ ਜੇ ਕੰਨੀਆਂ ਵਾਲੇ ਦੰਦ ਇਹਨੇ ਤੋੜਨੇ ਆ ਤੇ ਫੇਰ ਇਹਨੇ ਜਵਾਨ ਹੋਣਾ ਜੀ।
ਠੀਕ ਆ ਜੀ, ਵੀ 6 ਦੰਦ ਕੰਪਲੀਟ ਆ।
ਆ 6 ਦੰਦ ਕੰਪਲੀਟ ਆ ਜੇ, ਕੰਨੀਆਂ ਵਾਲੇ ਦੋਵੇਂ ਅਜੇ ਤੋੜਨੇ ਆ ਜੀ, ਅਜੇ ਦੁੱਧ ਦੇ ਦੰਦ ਆ।
ਹਾਂ, ਬਾਕੀ ਆਪਾਂ ਵਿੱਚ ਦਿਖਾ ਵੀ ਰਹੇ ਆ ਭੈਣ ਭਰਾਵਾਂ ਨੂੰ ਤੇ ਦੁੱਧ ਦੰਦ ਆ, ਕੰਨੀਆਂ ਵਾਲੇ ਖੜੇ ਆ ਜੇ ਸਾਈਡਾਂ ਵਾਲੇ, ਤੇ ਜਵਾਨ ਅਜੇ ਕਰਮਾਂ ਵਾਲੀ ਨਹੀਂ ਹੋਈ, ਕੋਈ 4 ਸਵਾ 4 ਸਾਲ ਦੀ ਉਮਰ ਆ ਸਾਰੀ ਹਜੇ।
ਹਾਂਜੀ ਹਾਂਜੀ, ਆ ਜੂਗਾ ਜੀ। ਹਾਂ ਹਾਂ ਹਾਂਜੀ, ਅਜੇ ਕੋਈ ਸਾਂਭਣ ਵਾਲਾ ਆ ਤੇ ਕੋਈ ਥੋੜਾ 2-4 ਇੰਚੀ ਅਜੇ ਕੱਦ ਹੋਰ ਕਰ ਜੇਗੀ।
ਹਾਂ ਲਓ ਵੀ, ਠੀਕ ਆ ਜੀ।
ਹਾਂ
ਬਾਕੀ ਹਵਾਨਾ ਚੱਡਾ ਇੱਕ ਵਾਰੀ ਬੈਕ ਸਾਈਡ ਤੋਂ ਫੇਰ ਵਿਖਾ ਦਿੰਦੇ ਆ ਵੀਰ, ਮਾੜਾ ਜਿਹਾ ਹੱਥ ਉੱਤੇ ਟੱਚ ਕਰਕੇ ਚੰਗੀ ਤਸੱਲੀ ਨਾਲ ਦਿਖਾ ਦਿਓ। ਆਹ ਲਓ,
ਲਓ ਜੀ, ਨਹੀਂ ਆ ਵੇਖੋ ਬੜਾ ਚੱਡਾ ਬਣਾਉਣਾ ਜੀ ਇਹਨੇ। ਹਾਂ, ਬਹੁਤ ਢਿੱਲ ਪਈ ਹੈ ਜੀ।
ਠੀਕ ਆ। ਅੱਛਾ ਵੀਰ ਕਰਮਜੀਤ, ਕੀ ਡਿਮਾਂਡ ਕੀ ਮੁੱਲ ਕਰਦੇ ਆ ਇਸ ਵੈੜ ਦਾ?
ਡਿਮਾਂਡ ਜੀ ਇਹਦੀ ਕਰਮਾਂ ਵਾਲੀ ਦੀ ਅਸੀਂ 1.20 ਮੰਗਦੇ ਆ ਜੀ।
ਇੱਕ ਵੀ ਵੀ ਹਾਂ ਨਾਲ ਹੀ ਗੱਲ ਹੀ ਆਪਾਂ ਕਰਨੀ ਹੈ ਵੀ ਜਿੱਥੇ ਇੱਕ ਰਾਹ ਜਿਹਾ ਦੇ ਦਈਏ ਵੀ ਜਿੱਥੇ ਆਪਾਂ ਹਾਂ ਨਾਲ ਵਿੱਚੋਂ ਕੋਈ 100-200 ਰੁਪਇਆ ਖੁਸ਼ੀ ਨਾਲ ਮਾਨਤਾ ਰਹਿ ਜੇ ਵਿੱਚ।
ਹਾਂਜੀ, ਮਾਨ ਤਾਂ ਸੰਧੂ ਸਾਹਿਬ ਤੁਸੀਂ ਆਪਦੀ ਮਰਜ਼ੀ ਨਾਲ ਕਰ ਲਓ ਫਿਰ, ਹੋਰ ਕੀ ਆ।
ਨਹੀਂ ਫਿਰ ਵੀ ਚਲੋ ਤੁਹਾਡੀ ਸ਼ੈ ਤੁਸੀਂ ਸਾਂਭੀ ਆ, ਤੁਹਾਡਾ ਵੀ ਹੱਕ ਬਣਦਾ, ਫਰਜ਼ ਮੰਗਦਾ।
ਹਾਂਜੀ
ਚਲੋ ਸਾਂਭਿਆ ਪਸ਼ੂ ਆ, ਕੋਈ ਸੇਵਾ ਕੀਤੀ ਹੈ ਤੇ ਮੁੱਲ ਮੰਗਣਾ ਵੀ ਚਾਹੀਦਾ। ਪਰ ਇੱਕੋ ਇੱਕ ਆਪਾਂ ਰਸਤਾ ਭੈਣ ਭਰਾਵਾਂ ਨੂੰ ਵੀ ਦੇ ਦਈਏ ਵੀ ਜਿਹੜਾ ਅਗਲੇ ਇਹ ਨਾ ਆਖਣ ਵੀ ਮੰਗਿਆ ਕੁਛ ਹੋਰ ਤੇ ਲੈਣਾ ਕੁਛ ਹੋਰ, ਉਹ ਗੱਲ ਨਾ ਹੋਵੇ।
ਹਾਂਜੀ ਹਾਂਜੀ, 1.15 ਲੈ ਲਾਂਗੇ ਜੀ।
ਇੱਕ 15, ਇੱਕ ਛਾਲ ਹੋਰ ਮਾਰ ਦਈਏ ਖੁੱਲੀ ਡੁੱਲੀ।
ਹਾਂਜੀ, ਚਲੋ ਤੁਸੀਂ ਫਿਰ ਆਪ ਹੀ ਕਰ ਲਓ।
ਨਹੀਂ, ਮੈਂ ਕੀ ਕਰਨਾ, ਦੱਸ ਦਿਓ ਤੁਸੀਂ।
ਚਲੋ ਇੱਕ 10 ਕਰ ਦਿੰਦੇ ਜੀ, ਕੋਈ ਗੱਲ ਨਹੀਂ।
1.10।
ਹਾਂ, ਇੱਕ 10 ਬਿਲਕੁਲ ਫਿਕਸ ਰੇਟ ਹੋਊਗਾ ਜੀ ਹੁਣ।
ਠੀਕ ਆ ਜੀ,
ਹਾਂ, ਇਹ ਤੋਂ ਵੱਧ ਘੱਟ ਨਹੀਂ ਹੋਊਗਾ। ਵੀਰ ਭਰਾ ਉਹੀ ਫੋਨ ਲਾਵੇ ਜਿਹਨੇ ਲੈਣੀ ਆ।
ਠੀਕ ਆ।
ਹਾਂ,
ਲਓ ਵੀ 1,10,000 ਦੋਸਤੋ ਇਹਦੀ ਕੀਮਤ ਆ, 1,20,000 ਮੁੱਲ ਆ। ਠੀਕ ਆ ਜੀ, ਬਾਕੀ 10,000 ਵਿੱਚੋਂ ਲੈਸ ਕਰ ਦਿੱਤੀ ਮੌਕੇ ਤੇ, ਬਾਕੀ ਤੁਹਾਡੇ ਸਮਝ ਵਿੱਚ ਆ ਜਾਊਗੀ ਵੈੜ। ਕੰਨੀਆਂ ਬਿਲਕੁਲ ਹਜੇ ਖੜੀਆਂ ਨੇ ਮੇਰਾ ਭਰਾ, ਕੋਈ ਕਨਫਰਮ ਆ, ਬਿਲਕੁਲ ਸ਼ੋਰ ਕਨਫਰਮ ਆ। ਠੀਕ ਹੈ ਜੀ, ਕੋਈ ਵੀਰ ਇੱਥੇ ਆਣ ਕੇ ਆਪਦੀ ਤੁਸੀਂ ਮੂੰਹ ਫੜ ਕੇ ਤਸੱਲੀ ਵੀ ਕਰ ਸਕਦੇ ਜੇ, ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦਿਖਾ ਵੀ ਦਿੱਤਾ। ਇੱਕ ਵੀਰ ਕਰਮਜੀਤ ਆਪਣੇ ਕੰਟੈਕਟ ਨੰਬਰ ਕਰ ਦਿਓ ਸਾਂਝੇ।
94781 53643।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਅੱਜ ਫਿਲਹਾਲ ਇੱਕੋ ਇੱਕ ਜਿਹੜੀ ਆਪਾਂ ਵਹਿੜ ਤੁਹਾਨੂੰ ਦਿਖਾਉਣੀ ਸੀਗੀ। ਸੋ ਬਾਕੀ ਪਸੰਦ ਆਇਆ ਹੋਊਗਾ ਪਸ਼ੂ, ਸੋ ਮੇਰਾ ਵੀਰ ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਕਵਰੇਜ ਪਹੁੰਚ ਸਕੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।